ਗਊਸ਼ਾਲਾ ਤੇ ਜਿਹੜਾ ਮੋਟਰਸਾਈਕਲ ਕਰ ਖੜਿਆ ਬਾਈ ਉਹ ਬਾਹਰ ਕਰ ਦਿਓ ਤਾਰੀ ਦਾ ਸੁੱਖੀ ਨੂੰ ਬੇਨਤੀ ਹੈ ਥੋੜੀਆਂ-ਥੋੜੀਆਂ ਟੋਪੀਆਂ ਲੈ ਕੇ ਰੱਖਿਆ ਨਹੀਂ ਮੁੰਡਿਆਂ ਨੇ ਗੰਜ ਕੱਢ ਦੇਣਿਆ ਪਹਿਲੀ ਰੇਡ ਵੱਡਿਆਂ ਜਿਹੜਾ ਤੀਰ ਨਿਸ਼ਾਨੇ ਉਹ ਖੁੰਝ ਜੇ ਉਹ ਕਹਦਾ ਹੈ ਹਥਿਆਰ ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰ ਜੇ ਵਾਰ ਤੇ ਪਹਿਲਾ ਬਾਅਰ ਉਹ ਕਹਿੰਦੇ ਜੰਡਲੀ ਵਾਲੇ ਢੀਲੇ ਨੇ ਕਰ ਦਿੱਤਾ ਲੈ ਵੀ ਲਾਜਫਾ ਮਿੱਤਰਾ ਉਹ ਪਤਾ ਲੱਗ ਜਾਣਾ ਕਹਿੰਦੇ ਬੌਪਰ ਦਾ ਇਸ਼ਾਰਾ ਉਹ ਬੁਲਕਾਰਾ ਉਹ ਬੂਟੇ ਵਰਗੇ ਕਹਿੰਦੇ ਟੌਪ ਦੇ ਨੇ ਪਰ ਪਹਿਲੀ ਕਬੱਡੀ ਉਧਰੋਂ ਕਹਿੰਦੇ ਕਰਮਜੀਤ ਕਹਿੰਦਾ ਓਏ 3100 ਦੇਣੇ ਜਰਨੈਲ ਕਹਿੰਦਾ ਆਹ ਰੇਡ ਦੇ ਉੱਤੇ 3100 ਦੇਣੇ ਉਹ ਸਾਹਮਣੇ ਵੱਡੇ ਵੀਰ ਉਹ ਕੇਸ਼ ਬੱਪਰੀਆ ਰੇਡ ਪਾਉਣ ਦੇ ਲਈ ਵਧਿਆ ਜਿਹੜਾ ਪਹਿਲਾਂ ਤਿੰਨ ਜਫੇ ਲਾਉ ਉਧਰ ਲਈ ਹਰਦੀਪ ਜੁਕੇ ਅਵਤਾਰ ਜੁਕੇ ਕਰਮਜੀਤ ਚੈਨਾ ਭਰਾ ਇਹਨਾਂ ਮੰਨੀਓ 51000 ਹੈ ਆ ਕਹਿੰਦੇ ਬੱਪਰੀਆ ਕੌਣ ਬੈਸਟ ਬਣਦਾ ਆ ਕਹਿੰਦੇ ਸ਼ੀਲੂ ਕਹਿਣਾ ਵੀ ਬੜੇ ਮੀਆਂ ਬੜੇ ਮੀਆਂ ਛੋਟੇ ਮੀਆਂ ਸੁਬਾਨ ਅੱਲਾ ਬੜੇ ਮੀਆਂ ਬੜੇ ਮੀਆਂ ਛੋਟੇ ਮੀਆਂ ਸੁਬਾਨ ਅੱਲਾ ਇਹਨਾਂ ਦਾ ਵੱਡਾ ਵੱਡਾ ਹੀ ਹੈ ਇਹਨਾਂ ਦਾ ਨਿੱਕਾ ਓਏ ਨਿੱਕਈ ਐ ਪਹਿਲਾ ਜਫਾ ਲੱਗ ਗਿਆ ਰੇਡ ਖੇਡ ਮੈਦਾਨ ਦੇ ਵਿੱਚ ਕੌਣ ਲੈ ਵੀ ਧਰਮਿਆ ਵੇਖ ਜਰਾ ਚੋਬਰ ਉੱਡੂ ਡੂ ਕਰਦੇ ਐ ਚੋਬਰ ਕਹਿੰਦੇ ਐ ਅਣ ਚੁਗੀਆਂ ਪੜਦੇ ਜਾਂਦੇ ਐ ਓ ਚੁਗੀਆਂ ਪੜਦੇ ਜਾਂਦੇ ਐ ਲਹਿਰੇ ਵਾਲਾ ਕਹਿੰਦਾ ਚੁਗੀਆਂ ਪੜਦੇ ਜਾਂਦੇ ਐ ਅੱਜ ਪਟਾਲ ਖੁਰਦ ਦੇ ਵਿੱਚ ਉਹ ਬਸ਼ੇਰੇ ਨੇ ਕੌਣ ਜਿੱਤੂ ਜਿਹੜਾ ਵੱਧ ਪੱਤੂ ਉਹ ਹੋਰ ਕੌਣ ਜਿੱਤੂ ਜਿਹੜਾ ਵੱਧ ਜੱਫੇ ਲਾਉ ਅੱਜ ਰਕਾਰਡ ਬਣਾਉਣੇ ਨੇ ਇਹ ਕਹਿੰਦੇ ਅੰਕਰ ਲੋਨ ਵਾਲਾ ਉਹ ਬੂਟਿਆ ਜਾਕਾ ਬਿੰਦਰ ਨੂੰ ਪਰ ਆਹ ਮੁੰਡਾ ਕਹਿੰਦੇ ਉਹ ਬਾਪੂਰੀਆ ਹੁਸ਼ਿਆਰਾ ਐਸ ਵੇਲੇ ਕੋਸ਼ਿਸ਼ ਕਰਦਾ ਪਰ ਪਰ ਜਿਹੜਾ ਧਾਵੀ ਦੇ ਨਾਲ ਜੁੜਦਾ ਹੋਇਆ ਮੈਂ ਕਮੈਂਟ ਦੇਖ ਰਿਹਾ ਸੀ ਲੱਖੀ ਲੋਕ ਕਹਿੰਦੇ ਅੱਜ ਬਾਪੂਰੀਆ ਹੁਸ਼ਿਆਰੇ ਦੇ ਬਾਲੇ ਫੈਨ ਬਣੇ ਨੇ ਬਾਲੇ ਫੈਨ ਬਣੇ ਨੇ ਬਾਲੇ ਫੈਨ ਬਣੇ ਨੇ ਪੰਕਜ 베ਰੀ ਐ ਹਰਦੀਪ ਜੁੱਕੇ ਚਮਕਾਰ ਆਸਟ੍ਰੇਲੀਆ ਉਤਰ ਚੁੱਕੇ ਸੰਦੀਪ ਜੁੱਕੇ ਜਗਦੇਵ ਸਰਾ ਤੇ ਕਰਮਜੀਤ ਆ ਜਗਦੇਵ ਭਾਈ ਉਹ ਕੰਮ ਨੰਬਰ ਵਾਲਿਆਂ ਦਾ ਸਾਡਾ ਕੰਮ ਇੱਥੇ ਰੁਪਈਏ ਲਵਾਉਂਦਾ ਤੇ ਰੇਡਾਂ ਪਵਾਉਂਦਾ ਭਰਾ ਬਣੇ ਕਹਿੰਦੇ ਲਗਾਤਾਰ ਤਿੰਨ ਜਫਿਆਂ ਚੋਂ ਦੋ ਜਫੇ ਮਨੀਸ਼ ਦੇ ਹੋ ਚੁੱਕੇ ਆ ਤੇ ਹਰਦੀਪ ਜੁਕੇ ਚਮਕਾਰ ਆਸਟ੍ਰੇਲੀਆ ਤਰ ਜੁਕੇ ਸੰਦੀਪ ਜੁਕੇ ਜਗਦੇਸ਼ ਰਾਉ ਤੇ ਕਰਮਜੀਤ ਬਣਿਓ ਰੁਪਈਆ 51000 ਲੱਗਿਆ ਹੋਇਆ ਉਧਰ ਲਾਡੀ ਸਰਾਉ ਜਗਸੀਰ ਗੁਰਸ਼ਰ ਆਸਟ੍ਰੇਲੀਆ ਰੀਤੂ ਨੰਬਰਦਾਰ ਰੁਪਈਆ 1 ਲੱਖ ਦਾ ਬਣਿਓ ਹੈ ਉਹ ਕਹਿੰਦੇ ਕੌਡੀ ਤੇ ਕੌਡੀ 1 ਲੱਖ ਦਾ ਪਹਿਲਾ ਪ੍ਰਾਈਜ਼ ਇਹਨਾਂ ਬਣਿਓ ਹੈ ਚਰਚੇ ਵੱਡੇ ਐ ਇਹਨੂੰ ਡੀਲਾ ਕਹਿੰਦੇ ਐ ਇਹ ਐ ਕਹਿੰਦੇ ਜਾਂਡਰੀ ਵਾਲਾ ਪਰ ਬਪਰੀਆ ਲਾਉ ਗੱਲ ਟਿਕਾਣੇ ਹੁਸ਼ਿਆਰਾ ਇੰਟੈਲੀਜੈਂਟਾ ਔਰ ਨੰਬਰ ਕਹਿੰਦੇ ਰੇਡਰ ਨਾਲ ਤੇ ਢੀਲਾ ਬੱਟਾ ਮਰਦਾ ਜਾਂਦਾ ਵਦਿਆ ਪੰਕਜ ਓ ਪੰਕਜ 베ਰੀ ਆ ਗਿਆ ਪੰਕਜ 베ਰੀ ਲਾਉਂਦਾ ਰੀ ਤੇਰੀ ਓ ਕਹਿੰਦਾ ਲਾ ਲਿਓ ਕੇਰੀ ਤੇ ਅੱਜ ਪਤਾ ਲੱਗ ਜਾਣਾ ਓ ਪਟਾਲ ਦੇ ਮੈਦਾਨ ਦੇ ਉੱਤੇ ਕਹਿੰਦੇ ਪੰਕਜ 베ਰੀ ਵਾਲਾ ਓ ਐਸੋ ਦੇ ਕੁਸ਼ ਕਰਦਾ ਹੋਇਆ ਪਰ ਦੂਸਰੇ ਪਾਸੇ ਤੀਜਾ ਜਫਾ ਤੀਜਾ ਜਫਾ ਰੁਪਈਆ 51000 ਰੁਪਈਆ 51000 ਬੋਲੇ ਸੋਨਹਾਰੇ ਬੋਲੇ ਸੋਨਹਾਲ ਸਤਿ ਸ੍ਰੀ ਅਕਾਲ 51000 ਹਰਦੀਪ ਚੁੱਕੇ ਚਮਕਾਰ ਆਸਟ੍ਰੇਲੀਆ ਉਤਾਰ ਚੁੱਕੇ ਭਾਈ 1 ਮਿੰਟ 1 ਪੁਆਇੰਟ ਹੋਲਡ ਆ ਉਹਦੇ ਵਿੱਚੋਂ ਭਾਈ 1 ਪੁਆਇੰਟ ਹੋਲਡ ਆ ਕਲੀਅਰ ਕਰਕੇ ਪੈਸੇ ਜਿਹੜੇ ਦੇਣੇ ਆ ਹਰਦੀਪ ਚੁੱਕੇ ਚਮਕਾਰ ਆਸਟ੍ਰੇਲੀਆ ਉਤਾਰ ਚੁੱਕੇ ਜਾਫੀ ਦੀ ਆ ਜਿਓ ਜੀ 52000 ਜਗਦੇਵ ਸਿੰਘ 52000 ਵਾਹ ਹੋ ਗਿਆ ਬਿਲਕੁਲ ਤੇਰਾ ਬਿਲਕੁਲ ਜਗਦੇਵ ਉਧਰ ਹਰਦੀਪ ਯੂਕੇ ਦੇ ਵਿੱਚ ਰਹਿੰਦਾ ਕਹਿੰਦੇ ਜਰਨੈਲ ਦਾ ਭਤੀਜ ਪਰ ਕਹਿੰਦੇ ਲੋਨ ਵਾਲਾ ਅੰਕਰ ਕਬੱਡੀ ਪਰ ਤੇ ਸਾਹਮਣੇ ਚਾਰੇ ਨੇ ਲੈ ਵੀ ਬੁੱਟਿਆ ਓਏ ਕਹ ਪਿੰਦਰੂ ਜੱਫਾ ਲਾਉਣਾ ਪੈਣਾ ਗੱਲ ਐਦਾਂ ਨਹੀਂ ਬਣਨੀ ਓਏ ਕੁਝ ਨਾ ਕੁਝ ਤੇ ਬੁੱਟਿਆ ਓਏ ਕਰਨਾ ਪੈਣਾ ਕਰਨਾ ਪੈਣਾ ਆ ਕਹਿੰਦੇ ਬੁੱਟਾ ਅਣਦਾਣੇ ਦਾ ਓ ਜਾਫੀਆ ਟਿਕਾਣੇ ਦਾ ਝੰਡਿਆ ਖਿਡਾਰੀ ਯਾਰੋ ਕੋਚ ਕਿਸੇ ਸਿਆਣੇ ਦਾ ਚੰਡਿਆ ਖਿਡਾਰੀ ਆ ਰੋ ਕੋਚ ਕਿਸੇ ਸਿਆਣੇ ਦਾ ਨਰਜੀਤ ਗਿੱਲ ਵੱਡੇ ਮਾਣ ਪੰਜਾਬੀ ਬੋਲੀ ਦੇ ਕਰਕੇ ਐ ਪਰ ਆਹ ਮੁੰਡਾ ਕਹਿੰਦੇ ਬਾਪੂ ਯਾਰ ਰਕੇਸ਼ ਇਸ ਵਾਲੇ ਅੱਗੇ ਵੱਲ ਵਧਿਆ ਹੋਇਆ ਏ ਪਹਿਲਾਂ ਕਹਿੰਦੇ ਸ਼ਿੱਲੂ ਕੇ ਆਲੇ ਨੇ ਓਏ ਬੱਲੇ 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 ਓ ਬੱਲੇ ਬੱਲੇ ਪਰ ਆਹ ਮੁੰਡਾ ਕਹਿੰਦੇ ਬਾਪੂ ਯਾਰ ਰਕੇਸ਼ ਨੰਬਰ ਲੈ ਕੇ ਬਾਤਾਂ ਚੱਲ ਰਹੇ ਕਿਹਦੇ ਮੰਨੀ ਹੋਏ ਆ ਜੱਫੇ ਤੇ ਲਾਉਣਾ ਆ ਰੇਡ ਆ ਰੇਡ ਤੇ ਅਮਨਦੀਪ ਸਾਡਾ ਬਿਜਲੀ ਬੋਰਡ ਨਕੋਦਰ ਦੇ ਵਿੱਚ ਜੋਬ ਹੈ ਆ ਰੇਡ 1000 ਰੁਪਏ ਦੀ ਜਿਹੜੀ ਪੈਣ ਲੱਗੀ ਆ ਮੇਰੇ ਵੀਰੋ ਇਹ ਢੀਲਾ ਜੈਂਦਰੀ ਵਾਲਾ ਅੱਜ ਨੁਕਰੇ ਚ ਤਨੂ ਫਿਰਦਾ ਪਰ ਬੱਪਰੀਆ ਹੁਸ਼ਿਆਰਾ ਅੱਜ ਚੈਨੇ ਹੋਣਾ ਦੇ ਸੱਦੇ ਤੇ ਪਜਿਆ ਹੋਇਆ ਆ ਨੰਬਰ ਕਹਿੰਦੇ ਰੇਡਰ ਦਾ பட்டான தாடி தாடி நீ நலக்கே பஜரை நீ ਵੇ ਇਧਰਲੇ ਪਾਸੇ ਪਹਾੜੀ ਤੇ ਦੂਸਰੇ ਪਾਸੇ ਬਾਪਰੀਆ ਬਾਪਰੀਆ ਔਰ ਰਕੇਸ਼ ਫੜ ਗਿਆ ਰੇਸ ਪਰ ਦੂਸਰੇ ਪਾਸੇ ਪਹਾੜੀ ਓਏ ਕਹਿੰਦਾ ਇਹ ਨਹੀਂ ਜਾਣ ਦਿੰਦਾ ਆੜੀ ਇਹ ਨਹੀਂ ਆਣ ਦਿੰਦਾ ਅੱਜ ਬਛੇਰੇ ਨੇ ਅੱਜ ਬਛੇਰੇ ਨੇ ਓ ਬੱਲੇ ਓ ਬੱਲੇ ਓ ਬੱਲੇ ਓ ਪਟਾਲ ਵਾਲਿਓ ਮੇਲਾ ਕਿਦਿਆ ਕੀ ਬਾਤ ਆ ਭਾਈ ਮੂਵਸ ਪਰ ਪੁੱਛਦੀ ਕਰਦੇ ਹੋ ਮੂਵਸ ਪਰ ਜਸਵੀਰ ਕੋਲ ਹੈਗੀ ਐ ਭਾਈ ਫਾਈਨਲ ਮੈਚ ਜਦੋਂ ਹੁੰਦੇ ਨੇ ਖਿਡਾਰੀਓ ਇਹ ਮੂਵ ਸਪਰੇਆ ਨਾ ਜਿਹੜੀਆਂ ਪਹਿਲਾ ਕਬਜੇ ਚ ਰੱਖਿਆ ਕਰੋ ਕਿਉਂਕਿ ਇਦੋਂ ਸਵਾਬ ਉਹ ਲੋਕ ਕਬੱਡੀ ਦਾ ਲੈਣ ਆਏ ਆ ਲਓ ਰੇਡ ਪੈ ਗਈ ਹੈ ਮੱਟ ਪਟਾਰ ਕੇ ਨਾ ਵੀ ਜੇ ਜਿਹੜਾ ਜਾਂਫੀ ਹੁਣ ਜਫਾ ਨੂੰ ਉਹਦੇ ਨੇ 500 ਹੈ ਜਿਹੜੇ ਪਾਸੇ ਮੜਜੀ ਆਹ ਰੇਡ ਤੇ 1000 ਮੱਟ ਤੇ ਬਿੰਦਰ ਉਹਨਾਂ ਬੰਗਿਆਂ ਲਈ ਵੀ 1000 ਰੁਪਏ ਵੀਰੇਆ ਆਹ ਮੰਡੇ ਨੂੰ ਕਿਰਾ ਪੰਕਜ 베ਰੀ ਵਾਲਾ ਖੇਡ ਮੈਦਾਨ 'ਚ ਤਿਆਰ ਹੈ ਮਨੀਸ਼ ਅਜ 51000 ਦਾ ਜੇਤੂ ਬਣਿਆ ਹੈ ਐਨ ਬੱਲੇ ਬਲੇ ਕ੍ਰਾਂਤੀ ਹੈ ਨਾਂਅ ਕਹਿੰਦੇ ਕੌਣ ਹੈ ਉਹ ਕਹਿੰਦੇ ਪਹਾੜੀ ਹੈ ਨਾਲ ਆਹ ਮਨੀਸ਼ ਹੈ ਪਰ 베ਰੀ ਵਾਲਾ ਕਹਿੰਦੇ ਬਾਟਾਂ ਪਰਦਾ ਤੁਰਿਆ ਜਾਂਦਾ ਹੈ ਆਹ ਧਰਤੀ ਨੂੰ ਨੱਪਦਾ ਤੁਰਿਆ ਜਾਂਦਾ ਹੈ ਵੀ ਜਦ ਪੈਰ ਪਟਣ ਗਬਰੋ ਧਰਤੀ ਹਿਲਦੀ ਧਰਤੀ ਹਿਲਦੀ ਇਹ ਖੇਡ ਤਾਕਤਾਂ ਦੀ ਉਹ ਨਾਲੇ ਹੈਗੀ ਪੱਤੇ ਦਿਲ ਦੀ ਇਹ ਕਹਿੰਦੇ ਪਿੱਥੋ ਵਾਲੇ ਖਰਾਜੀ ਨੇ ਲੱਖੀભાઈ ਇੰਟਰਵਿਊ ਚ ਗੱਲ ਕਹੀ ਸੀ ਕਹਿੰਦੇ ਭਾਰੀ ਸ਼ਰੀਰ ਦੀ ਬਤਲੇ ਸਰੀਰ ਦੀ ਗੱਲ ਨਹੀਂ ਓਏ ਦਿਲ ਪੱਥੀ ਵਰਗਾ ਚਾਹੀਦਾ ਜੇ ਕਬੱਡੀ ਖੇਡਣੀ ਹੈ ਦਿਲ ਪੱਥੀ ਵਰਗਾ ਚਾਹੀਦਾ ਲਾ ਮੈਦਾਨ ਦੇ ਵਿੱਚ ਕਹਿੰਦੇ ਢੀਲਾ ਓ ਚਾਂਦਲੀ ਵਾਲਾ ਤੇ ਦੂਸਰੇ ਪਾਸੇ ਓ ਬਾਪੂਰੀਆ ਹੁਸ਼ਾਰਾ ਓ ਕਰੂਗਾ ਕਾਰਾ ਜੋਰ ਲੱਗ ਗਿਆ ਸਾਰਾ ਉਹ ਪੰਡਾਲ ਨੱਚ ਪਿਆ ਕਬੱਡੀ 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 ਪਰ ਇਧਰਲੇ ਪਾਸੇ ਓਏ ਪਟਾਰ ਵਾਲਿਓ ਨਜ਼ਾਰਾ ਆ ਤੇ ਇੱਕ ਵਾਰੀ ਤਾੜੀਆਂ ਕੀ ਬਾਤ ਹੈ ਦੁਨੀਆ ਖੁਸ਼ ਹੈ ਮੇਲਾ ਬਣ ਗਿਆ ਮੇਲਾ ਬਣ ਗਿਆ ਮੇਲਾ ਓ ਸਿਰਾ ਬਣ ਗਿਆ ਸੁਖਚੈਨ ਕਮਾਨ ਵਾਹ ਜੀ ਵਾਹ ਚਮਕਾ ਸਾਡੇ ਸੁਖਚਾਨ ਕਮਾਨ ਯੂਐਸਏ ਕਹਿੰਦੇ ਰਕੇਸ਼ ਦਾ ਹਰੇਕ ਨੰਬਰ ਬਾਪਰ ਦਾ ਬਾਪਰ ਦਾ ਇਧਰ ਮੱਤੂ ਬਣੀਆ 500 ਹੋਣਾ ਪਰ ਵੇਖਦੇ ਆ ਨੰਬਰ ਰੇਡਰ ਦਾ ਹੁਸ਼ਿਆਰੇ ਦੇ ਤਿੰਨ ਜੱਫੇ 51000 ਦੇ ਹਰਦੀਪ ਜੁਕੇ ਚਮਕਾਰ ਇਟਲੀਆ ਅਰਤਾਰ ਜੁਕੇ ਸੰਦੀਪ ਜੁਕੇ ਜਗਦੇਸ਼ ਸਰਾਓ ਤੇ ਕਰਮਜੀਤ ਤੇ ਸੁਖਚਾਨ ਕਹਿੰਦਾ 51 ਮੇਰਾ ਪਾ ਦਿਓ 1 ਲੱਖ ਦੇ ਮੇਰੇ ਵੀਰੋ ਤਿੰਨ ਜੱਫੇ ਕਹਿੰਦੇ ਹੁਸ਼ਿਆਰੇ ਦੇ ਸਖਚੈਨ ਕਮਾਨ ਦੇ ਸੱਦੇ ਤੇ ਪੁੱਜੇ ਹੋਇਆ ਅੱਜ ਬੱਪਰੀਏ ਵੱਡਿਆ ਕੀ ਬਣੀ ਜਾਂਦਾ ਵੇਖੀ ਕਰਾ ਵੱਡਿਆ ਕੀ ਬਣੀ ਜਾਂਦਾ ਉਹ ਕਹਿੰਦਾ ਕੁੱਤਾ ਬੂਟਾ ਕੁਝ ਬਣਾਉਣਾ ਚਾਹੁੰਦਾ ਸੀ ਛੋਟਿਆ ਪਰ ਹੋ ਨਹੀਂ ਸਕਿਆ ਉਧਰ ਸੁਖਚੈਨ ਕਮਾਨ ਕਹਿੰਦਾ ਉਹ ਬਾਪਰ ਦੀ ਟੀਮ ਦਾ ਹਰੇਕ ਨੰਬਰ ਕਹਿੰਦੇ 500 ਦਾ ਪਰ ਇਧਰਲੇ ਪਾਸੇ ਕਹਿੰਦੇ ਪ੍ਰਵੀਨ ਇਹਨੂੰ ਦੁਨੀਆ ਓਏ ਛੋਟਾ ਪਾਲੀ ਕਹਿੰਦੀ ਐ ਪਰ ਇਹ ਇਹ ਗ੍ਰੀਨਿਸ਼ ਓਏ ਸ਼ਿਲੂ ਕਿਆ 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 ਇਹ ਚੱਕਰ ਗ੍ਰੀਨਿਸ਼ ਆ ਸਵਾਦ ਐ ਹਣੇ ਕਰੀ ਕਹਿੰਦੇ ਬੜੇ ਮੀਆਂ ਬੜੇ ਮੀਆਂ ਛੋਟੇ ਮੀਆਂ ਸੁਬਾਨ ਅੱਲਾ ਇਹਨਾਂ ਦਾ ਵੱਡਾ ਵੱਡਾ ਹੀ ਐ ਤੇ ਨਿੱਕਾ ਤੇ ਓ ਨਿੱਕਈ ਐ ਪਰ ਕੱਲਾ ਨਿੱਕਾ ਨਿੱਕਈ ਨਹੀਂ ਲਹਿਰੇ ਆਲਿਆ ਓ ਨਿੱਕਾ ਤੇ ਤਿੱਖਾ ਵੀ ਐ ਤਿੱਖਈ ਐ ਸੁਖਪੈਨ ਕਮਾਨ ਕਹਿੰਦਾ ਓਏ ਬਾਪੜ ਦਾ ਹਰੇਕ ਨੰਬਰ 1000 ਦਾ ਐ ਪਰ ਇਧਰਲੇ ਪਾਸੇ ਮਦਾਨ ਦੇ ਵਿੱਚ ਕਹਿੰਦੇ ਡੀਲਾ ਤੇ ਹੁਸ਼ਿਆਰਾ ਓ ਬੌਪਰੀਆ ਓ ਬੌਪਰੀਆ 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 ਹੁਸ਼ਿਆਰਾ ਓ ਕਰ ਗਿਆ ਕਾਰਾ ਮੇਲਾ ਨਾ ਚੁੱਟਿਆ ਸਾਰਾ ਓ ਮੇਲਾ ਨਾ ਚੁੱਟਿਆ ਸਾਰਾ ਉਹ ਸ਼ਾਰੇ ਦਾ ਜੱਫਾ ਕਿਵੇਂ ਲੱਗਿਆ ਗ੍ਰਾਉਂਡ ਕਲੀਅਰ ਕਰ ਲੋ ਜੀ ਆਪਣੀ ਬੰਦੀ ਫਿਰਦੇ ਆ ਜੇ ਕੋਈ ਕਹਿਣੇ ਉਹਨਾਂ ਨੇ ਸਾਡੇ ਤੇ ਆ ਜਾਣਾ ਬਾਈ ਗ੍ਰਾਉਂਡ ਕਲੀਅਰ ਕਰੋ ਯਾਰ ਭਰਾਵਾਨਾ ਮੇਰੀ ਹੱਥ ਬਣ ਕੇ ਬੇਨਤੀ ਐ ਅਸੀਂ ਵੀ ਬਾਹਰ ਦੀ ਸਾਈਡ ਖੜੇ ਆ ਆ ਰੇਡ ਪਈ ਐ ਇੱਕ ਪਾਸੇ ਕਹਿੰਦੇ ਪਹਾੜੀ ਅਲੀਪੁਰੀਆ ਤੇ ਨੰਬਰ ਕਹਿੰਦਾ ਰੇਡਰ ਦੇ ਲਈ ਜਿਹੜਾ ਚੜ ਚੁੱਕਿਆ ਐ ਇਹ ਵੀ ਸੰਦੀਪ ਜਿਹੜੀਆਂ ਕੌਟੀਆਂ ਰਹਿੰਦੀਆਂ ਤੂੰ ਬੋਲ ਦੇ ਤੋਕ ਇਧਰੋਂ ਰਣਜੀਤ ਲਾਂਬਾ ਜੀ ਜਿੰਨਾਂ ਵੱਲੋਂ ਸਾਰੇ ਰੈਫਰੀਆਂ ਦਾ ਬੱਡਾ ਮਾਣ ਕੀਤਾ ਗਿਆ ਤੇ ਨਰਜੀਤ ਗਿੱਲ ਉਹਨਾਂ ਦੇ ਵੱਲੋਂ ਵੀ ਪੰਜਾਬੀ ਬੋਲੀ ਦਾ ਬੱਡਾ ਮਾਣ ਬਹੁਤ ਬਹੁਤ ਧੰਨਵਾਦ ਜੀ ਆਮਨਸਰਾਓ ਕੀ ਬਾਤ ਆ ਕੈਨੇਡਾ ਵਾਲੇ ਬਾਈ ਗਰਾਊਂਡ ਬੈਲ ਰੱਖੋ ਯਾਰ ਗਰਾਊਂਡ ਬੈਲ ਸਰਪੰਚੋ ਮਨਾੜੇ ਦਾ ਇਹਦੇ ਮੇਲੇ ਦੇ ਲਈ ਵੱਡਾ ਯੋਗਦਾਨ ਹੈ ਉਹ ਬਾਈ ਜਰਾ ਇਹਨਾਂ ਇਕੱਠ ਮਾਰੀ ਬੈਠੋ ਹੋ ਜੋ ਆਫਸਾਈਡ ਤੇ ਭਰਾਵਣੇ ਬੇਨਤੀ ਹੈ ਮੇਰੀ ਬੀਰਵਾਨਾਂ ਹੱਥ ਜੋੜ ਕੇ ਇੱਕ ਵਾਰੀ ਮੈਚ ਰੋਕੋ ਜੀ ਮੈਚ ਰੌਂਡ ਟਨ ਟੋਲੀ ਜੀ ਇੱਕ ਮਿੰਟ ਬਾਈ ਪੰਕਜ ਰੁਕੀ ਯਾਰ ਪੰਕਜ ਵੀਰੇ ਪੰਕਜ ਯਾਰ ਹੋ ਗਿਆ ਸਾਈਡ ਤੇ ਯਾਰ ਇੱਦਾਂ ਥੋੜੀ ਐ ਤੂੰ ਇੱਧਰ ਆ ਕਬੱਡੀ ਨਹੀਂ ਹੋਣ ਦਿੰਦੇ ਇੱਦਾਂ ਰੇ ਸਾਈਡ ਤੇ ਹੋ ਜਾ ਜੀ ਕਰਾ ਜਿੰਨਾ ਚਿਰ ਵੇਖਣ ਵਾਲਿਆਂ ਨੂੰ ਸਵਾਦ ਨਾ ਆਵੇ ਤੇ ਫਿਰ ਉਹਨਾਂ ਚਿਰ ਕਬੱਡੀ ਕਰਾਉਣ ਦਾ ਵੀ ਕੀ ਫਾਇਦਾ ਪਰ ਇੱਧਰਲੇ ਪਾਸੇ ਉਹ ਪਹਾੜੀਆਂ ਤੇ ਦੂਸਰੇ ਪਾਸੇ ਉਹ ਪੰਕਜ ਪੰਕਜ ਬੇਰੀ ਲਾਈ ਨਹੀਂ ਤੇਰੀ ਬਣਾ ਗਿਆ ਕੰਮਣ ਕੇਰੀ ਤੇ ਨੰਬਰ ਨੰਬਰ ਰੇਡਰ ਦਾ ਪਟਾਣ ਵਾਲੇ ਕਰੀ ਤਾੜੀਆਂ ਦਾ ਮਾਰ ਦੋ ਜ਼ੋਰਦਾਰਾ ਇੱਕ ਮਿੰਟ ਜੀ ਲੈ ਵੀ ਤਾਰੀ ਮੇਰਾ ਵੀ ਧੰਨਵਾਦ ਆ ਬਾਈ ਧੀਲੇ ਬਾਈ ਬੰਤੀ ਖੰਗੂੜਾ ਅਰਸ਼ ਖੰਗੂੜਾ ਬਿੰਦਰਨ ਨਿਰਮਲ ਗੁਰਿਆ ਗੁਰਿਆ ਸਰਾਓ ਇਹਨਾਂ ਬਣੀਓ ਕਹਿੰਦੇ ਦੋ ਜੱਫੇ ਮੇਰੇ ਵੀਰੋ ਹੁਸ਼ਿਆਰੇ ਦੇ ਕਹਿੰਦੇ 1500 ਦੇ ਆ ਆਹ ਵੇਖਾ ਖੇਡ ਮੈਦਾਨ ਦੇ ਵਿੱਚ ਹੁਣ ਸਾਰੇ ਪੈਸੇ ਵੀ ਬੰਦਾ ਯਾਰ ਬਾਈ ਮੇਰੀ ਬੇਨਤੀ ਆ ਯਾਰ ਐ ਨਾ ਕਰੋ ਸਾਰੇ ਭਰਾਵਾਂ ਨੂੰ ਆਹ ਵੇਖ ਅਗਲੀ ਰੇਡ ਰਕੇਸ਼ ਬੱਪਰੀਆ ਮਨੀਸ਼ ਤਿਆਰ ਹੈ ਨਾਂ ਕਹਿੰਦੇ ਪਹਾੜੀ ਤਿਆਰ ਹੈ ਪੈਂਦੀਆਂ ਕਬੱਡੀਆਂ ਲੱਗਦੇ ਜੱਫੇ ਆਹ ਕਹਿੰਦੇ ਕੌਣ ਹੈ ਇਹ ਮਨੀਸ਼ ਹੈ ਉਹ ਪਟਾ ਲਾਲੋ ਕਿਵੇਂ ਆ ਕੰਮ ਫੇਰੋ ਉਹ ਕੰਮ ਤਾਂ ਸਿਰੇ ਕੰਮ ਸਿਰੇ ਪਰ ਪਹਿਲਾਂ ਮੈਚ ਰੋਕੋ ਆਪਾਂ ਗਰਾਊਂਡ ਕਲੀਅਰ ਕਰੀਏ ਬਾਈ ਬਿਲਕੁਲ ਜੀ ਮੈਚ ਗਿੱਲ ਸਾਹਿਬ ਰੋਕ ਦਿੱਤਾ ਗਰਾਊਂਡ ਵਿਹਲਾ ਕਰੋ ਬਾਈ ਫਿਰ ਮੈਚ ਲੱਣਾ ਬਿਲਕੁਲ ਨਹੀਂ ਮੈਚ ਹਜੇ ਖੜਜੋ ਵੀਰਿਆ ਜਿੰਨਾ ਚਿਰ ਗਰਾਊਂਡ ਖਾਲੀ ਨਹੀਂ ਹੁੰਦੀ ਕਿਉਂਕਿ ਜੇ ਪ੍ਰਬੰਧਕ ਪ੍ਰਬੰਧਕਾਂ ਦੀ ਤੇ ਮੰਨਣੀ ਪੈਣੀ ਹੈ ਨਾ ਪ੍ਰਬੰਧਕ ਸਾਰੇ ਕਹਿ ਰਹੇ ਆ ਕਿ ਇੱਕ ਵਾਰੀ ਮੈਚ ਰੋਕ ਕੇ ਗਰਾਊਂਡ ਖਾਲੀ ਰੱਖੋ ਯਾਰ ਆਪਾਂ ਨੂੰ ਦੋ ਰੇਟਾਂ ਜੇ ਦੋ ਮਿੰਟ ਵੱਧ ਲੱਗਦੇ ਨੇ ਕੋਈ ਫਾਇਦਾ ਨਹੀਂ ਆਉਂਦਾ ਇਸ ਕਰਕੇ ਆਪਾਂ ਪ੍ਰਬੰਧਕਾਂ ਨੂੰ ਵੀ ਕੋਆਪਰੇਟ ਕਰੀਏ ਭਰਾ ਬਣ ਕੇ ਜਰੂਰੀ ਬੇਨਤੀ ਹੈ ਬਾਈ ਬਾਧੂ ਬੰਦੇ ਬਾਹਰ ਹੋ ਜਾਓ ਯਾਰ ਬਾਧੂ ਬੰਦੇ ਬਾਹਰ ਹੋ ਜਾਓ ਭਰਾਵੋ ਸਾਰੇ ਬੇਨਤੀ ਹੈ ਯਾਰ ਗਰਾਊਂਡ ਕਲੀਅਰ ਰੱਖੋ ਭਰਾਵੋ ਨੇ ਅਗਲੀ ਰੇਡ ਪੁਆਇੰਟ ਦੇ ਲਈ ਫੇਰ ਗੱਭਰੂ ਵਧਿਆ ਹੋਇਆ ਸਿਰੇ ਦੀ ਟੱਕਰਾਂ ਫਾਈਨਲ ਮੈਚ ਹੈ ਲੱਖ 75 ਹੈ ਮੇਰੇ ਵੀਰੋ ਆਹ ਨੰਬਰ ਕਹਿੰਦਾ ਰੇਡਰ ਦਾ ਮਨੀਸ਼ ਦਾ ਇੱਕ ਜੱਫਾ 11000 ਦਾ ਹਰਦੀਪ ਜੁਕੇ ਚਮਕਾਰ ਆਸਟ੍ਰੇਲੀਆ ਉਤਰ ਜੁਕੇ ਸੰਦੀਪ ਜੁਕੇ ਜਗਦੇਸ਼ਰਾਓ ਤੇ ਕਰਮਜੀਤ ਬੰਨੀਓ ਰੇਡ ਪੈ ਗਈ ਵਧਿਆ ਪੰਕਜ ਦੀ ਓ ਸਾਹਮਣੇ ਲੈ ਵੀ ਛੋਟਾ ਕਹਿੰਦੇ 베ਰੀ ਵਾਲਾ ਪੰਕਜ ਆ ਗਿਆ ਕਬੱਡੀ ਪਾਉਣ ਦੇ ਲਈ ਓ ਲੈ ਵੀ ਜਾਂਦਲੀ ਵਾਲਿਓ ਜੱਫਾ ਲਾਉਣਾ ਪੈਣਾ ਓਏ ਪਹਾੜੀਏ ਲਾ ਜੱਫਾ ਕਹਿੰਦੇ ਮਰੀਸ਼ ਨੇ ਤੇ ਅੱਜ ਓਏ ਮੇਲਾ ਲੁੱਟਿਆ ਜਿਵੇਂ ਵੱਡਾ ਮੇਲੇ ਲੁੱਟਦਾ ਅੱਜ ਛੋਟੇ ਨੇ ਮੇਲਾ ਲੁੱਟਣ ਵਾਲੀ ਗੱਲ ਕੀਤੀ ਵੈਗਰੂ ਸੱਚੇ ਪਾਸ਼ਾ ਮਿਹਰ ਕਰੇ ਇਹ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਥੋੜਾ ਪਿੱਛੇ ਰੋ ਹਵਾਲਾ ਕਰਨ ਦਾ ਕੋਈ ਗੱਲ ਨਹੀਂ ਵੈਗਰੂ ਸੱਚੇ ਪਾਸ਼ਾ ਮਿਹਰ ਕਰੇ ਜਿੰਨੇ ਵੀ ਕਬੱਡੀ ਪਲੇਅਰ ਆਉਂਦੇ ਆ ਹੱਸਦੇ ਆਉਣ ਪਰ ਕਬੱਡੀ ਖਿਡਾਰੀ ਸਾਰੇ ਭਰਾ ਬਣ ਕੇ ਕੋਆਪਰੇਟ ਕਰਾਇਆ ਕਰੀਏ ਆਪਾਂ ਟਾਈਮ ਨਾਲ ਗਰਾਊਂਡ ਦੇ ਵਿੱਚ ਆਇਆ ਕਰੀਏ ਤੇ ਮੈਚ ਇਹ ਫਿਰ ਵੇਲੇ ਦਾ ਕੰਮ ਤੇ ਕਿਵੇਲੇ ਦੀਆਂ ਟੱਕਰਾਂ ਤੇ ਫਿਰ ਇਹ ਕੁਝ ਹੋ ਜਾਂਦਾ ਹੈ ਕਿਉਂਕਿ ਕਿਸੇ ਖਿਡਾਰੀ ਦੇ ਦਿਲ ਪਰ ਸੱਟ ਨਾ ਬੱਜੇ ਵੈਗਰੂ ਸੱਚੇ ਪਾਤਸ਼ਾਹ ਮਿਹਰ ਕਰੇ ਉਹ ਮਾਣ ਕਰਿਆ ਕਰੋ ਆਪੋ ਆਪ ਤੇ ਹੰਕਾਰ ਨਾ ਕਰਿਆ ਕਰੋ ਚਰਚੇ ਹੁੰਦੇ ਨੇ ਚਰਚੇ ਕਰਾਉਣੇ ਚਾਹੀਦੇ ਨੇ ਪਰ ਚੇ ਚਰਚੇ ਕਰਾਉਣੇ ਕਿਵੇਂ ਨੇ ਇਹ ਬੰਦੇ ਨੇ ਵੇਖਣਾ ਚੰਗੇ ਕੰਮ ਕਰੋ ਦੁਨੀਆ ਤੇ ਚਰਚੇ ਕਰਾਓ ਉਹ ਚਰਚੇ ਦੀਵਾਨ ਟੋਡਰ ਮਲ ਦੇ ਵੀ ਹੁੰਦੇ ਆ ਤੇ ਚਰਚੇ ਕਹਿੰਦੇ ਮੋਤੀ ਮਹਿਰੇ ਦੇ ਵੀ ਹੁੰਦੇ ਆ ਤੇ ਚਰਚੇ ਗੰਗੂ ਪੰਡ ਦੇ ਵੀ ਹੁੰਦੇ ਆ ਪਰ ਇਹ ਦੇਖਣਾ ਵੀ ਚਰਚੇ ਕਰਾਉਣੇ ਕਿੱਦਾਂ ਦੇ ਨੇ ਇਹ ਦੁਨੀਆ ਤੇ ਮਾਣ ਖੱਟੋ ਸਤਕਾਰ ਖੱਟੋ ਅਸੀਸਾਂ ਲਓ ਕਦੇ ਕਿਸੇ ਦਾ ਬੁਰਾ ਨਾ ਸੋਚੋ ਉਹ ਚੰਗਾ ਕਰੋਗੇ ਤੇ ਚੰਗਾ ਮਿਲੇਗਾ ਉਹ ਲੈ ਵੀ ਨਿੱਕਿਆ ਲਹਿਰੇ ਵਾਲਿਆ ਚੰਗਾ ਕਰੋਗੇ ਤੇ ਚੰਗਾ ਮਿਲੇਗਾ ਸਹਿਬ ਹੱਥ ਬੜਿਆਈਆਂ ਜਿਸ ਭਾਵੇਂ ਤੇ ਸਦੇ 175 ਹੈ ਬੇਟਾਂ ਨੂੰ ਕਹਿੰਦੇ ਨੁਕਰੇ ਬਿਸ਼ੇਰੇ ਆ ਮੇਰੇ ਵੀਰੋ ਆ ਨੰਬਰ ਰੇਡਰ ਦਾ ਬੋਲੇ ਸੋਨਹਾਰੇ ਸਤਿ ਸ਼੍ਰੀ ਅਕਾਲ ਤਾਰੀ ਦਾ ਤੇ ਸਾਡੇ ਸੁੱਖੀ ਦਾ ਵੀ ਧੰਨਵਾਦ ਆ ਮੇਰੇ ਭਰਾਵਾਂ ਦਾ ਨੰਬਰ ਦੱਸੋ ਜੀ ਆਓ ਕਰਾਂ ਬੈਸਟ ਵੀ ਦੱਸਾਂਗੇ ਚੱਲਦੇ ਮੈਚ ਦੇ ਵਿੱਚੋਂ ਲੈ ਵੀ ਮੇਰਾ ਦੱਸ ਦੇ ਜਿਹੜੇ ਨੰਬਰ ਬੱਪਰ ਦੇ ਨੰਬਰ ਹੈ 10 ਜੈਂਡਲੀ ਦੇ ਨੰਬਰ ਹੈ 15 ਜਾਂਡਲੀ ਫਾਈਟਰ ਬਾਪਰ ਸੈਕੰਡ ਅਜਦੇ ਟੂਰਨਾਮੈਂਟ ਦਾ ਪੰਕਜ 베ਰੀ ਦੇ ਸੱਤ ਕਬੱਡੀਆਂ ਪੰਜ ਨੰਬਰ ਐ ਅੰਕੋਰ ਨੇ ਸੱਤ ਕਬੱਡੀਆਂ